ਸਾਜਿ ਸਰਸਤ ਕਮੇਟੀ ਵੱਲੋਂ ਬੀਤੀ ਸਾਹਿਬ ਇੱਕ ਮਿੰਟ ਵਿੱਚ ਹੋਏ ਇੱਕ ਮਿੰਟ ਲਈ ਛੋੜੇਗੇ ਇਸ ਬੇਤੇ ਯਾਨੀ ਕੱਲੀ ਸਾਡੀ ਗੱਲ ਹੋਈ ਹੈ ਉਹ ਅਸੀਂ ਕੱਲ ਮਿੰਦੀ ਕਰਕੇ ਸੰਸਥਾ ਕਮੇਟੀ ਜਿਹੜੀ ਬਣਾਈ ਹੈ ਸਤਿਪੰਨੇ ਸਮੂਹੀ ਸਾਡੀ ਜਿਹੜੀ ਜਿਲ੍ਹਾ ਨੇ ਉਹਦਾ ਦਾਇਰਕ ਆਮ ਜਿਲ੍ਹਾ ਸਭਾ ਦੇ ਮੈਂਬਰ ਜੀ ਨੂੰ ਧੰਨਵਾਦ ਕਰਦਾ ਜਿਹੜਾ ਕੇਰਨਾ ਬੜਾ ਸਹਿਯੋਗ ਗਿਆ ਉਹ ਖਾਸ ਕਰਕੇ ਸਾਡੇ ਸਪਾਈ ਕਰਮਚਾਰੀ ਜਿਹੜੇ ਨੇ ਸਰ ਮੇਰਾ ਨਾਮ ਹੈ ਜੀ ਵੀਰ ਜਗਿੰਦਰ ਕੁਮਾਰ ਪ੍ਰਿੰਸ ਜੀ ਚੇਅਰਮੈਨ ਕਮਕਰਮਚਾਰੀ ਦਲ ਔਰ ਚੇਅਰਮੈਨ ਵਾਲਮੀਕੀ ਧਰਮ ਸਭਾ ਲੋਰੀਗੇਟ ਪਟਿਆਲਾ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 26 ਜਨਵਰੀ ਵਾਲੇ ਦਿਨ ਕਿਸੇ ਅਸਰਾਰਤੀ ਵਿਅਕਤੀ ਵੱਲੋਂ ਔਰ ਇਹ ਨਹੀਂ ਪਤਾ ਕਿ ਉਹਦੇ ਪਿੱਛੇ ਕਿਹੜੀ ਪੋਲਿਟੀਕਲ ਸਾਜ਼ਿਸ਼ ਹੈ ਔਰ ਮੈਂ ਤੁਹਾਡੇ ਮੀਡੀਆ ਦੇ ਅਧਾਰ ਤੇ ਖੁੱਲਕੇ ਗੱਲ ਕਰੂੰਗਾ ਜੀ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਆਪਾਂ ਨੂੰ ਸਾਰਾ ਪਤਾ ਕਿ ਚੌਥੀ ਵਾਰੀ ਉੱਥੇ ਆਮ ਪਾਰਟੀ ਦੀ ਸਰਕਾਰ ਰਿਪੀਟ ਹੋ ਰਹੀ ਹੈ ਜੀ ਤਾਂ ਕਲੀਅਰ ਹੈ ਉਹ ਇਸ ਕਰਕੇ ਪੰਜਾਬ ਸਰਕਾਰ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਇਹ ਉਹਨਾਂ ਨੂੰ ਬਦਨਾਮ ਕਰਨ ਲਈ ਜਿਹੜੀ ਪੋਲਿਟੀਕਲ ਪਾਰਟੀਆਂ ਇਹ ਉਹਦੀ ਚਾਲ ਹੈ ਔਰ ਉਸ ਬੰਦੇ ਤੋਂ ਜਿਹੜੀ ਸ਼ਰਾਰਤ ਕਰੀ ਆ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਤੇ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਕਮਿਸ਼ਨਰ ਨੂੰ ਉਹਦੇ ਉੱਪਰ ਐਨਐਸਏ ਐਕਟ ਲਾਗੂ ਕਰਨਾ ਚਾਹੀਦਾ ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਔਰ ਸਹੀ ਤਰੀਕੇ ਨਾਲ ਚੱਲ ਸਕੇ ਜਾਂਚ ਪਤਾ ਲੱਗੇ ਕਿ ਮੈਂਟਲੀ ਫਿੱਟ ਨਹੀਂ ਹੈ ਲੇਕਿਨ ਪਤਾ ਲੱਗੇ ਬਾਹਰ ਜਾ ਕੇ ਆਇਆ ਤੇ ਹੁਣ ਇਹ ਸਾਜ਼ਿਸ਼ ਦਾ ਲੱਗਦਾ ਕਿਥੇ ਕਿਥੇ ਵੱਡੀ ਸਾਜ਼ਿਸ਼ ਜੀ ਪਿੱਛੇ ਪੋਲਿਟੀਕਲ ਬੰਦਿਆਂ ਦੀ ਸਾਜ਼ਿਸ਼ ਹੈ ਜੀ ਔਰ ਜੋ ਇਹ ਕੀਤਾ ਉਸਨੇ ਬਾਬਾ ਸਾਹਿਬ ਦੀ ਪ੍ਰੀਤਮਾ ਦੇ ਨਾਲ ਕਿਉਂ ਛੇੜਖਾਨੀ ਕੀਤੀ ਕਿਉਂ ਨਹੀਂ ਉਹਨੇ ਆਪਣੇ ਪਰਿਵਾਰ ਦੇ ਵਿੱਚ ਜੇ ਪਾਗਲ ਸੀ اپنی માતા ਨਾਲ ਆਪਣੇ ਕਿਸੇ ਭੈਣ ਭਾਈ ਨਾਲ کیوں ਨਹੀਂ ਉਹਨੇ హత్య કરી ਜੀ ਜਿਸ ਬੰਦੇ ਨੇ 바ਵਾ ਸਾਹਿਬ ਦੀ ਪ੍ਰਤਿਮਾ ਨੂੰ ਉਂਗਲ ਵੀ ਲਾਈ ਤਾਂ ਸਾਡੇ ਲਈ ਤਾਂ ਹੱਤਿਆ ਵਾਲਾ ਕੰਮ ਕੀਤਾ ਜੀ ਅਸੀਂ ਤਾਂ ਤੁਹਾਡੇ ਚੈਨਲ ਤੋਂ ਹੀ ਬੇਨਤੀ ਕਰਾਂਗੇ ਕਿ ਇਹ ਐਸਏ ਐਕਟ ਲੱਗੂ ਹੋਵੇ ਔਰ ਉਹਨੂੰ ਜਲਦੀ ਤੋਂ ਜਲਦੀ ਡੁੱਬਰੀ ਜੇਲ੍ਹ ਭੇਜਿਆ ਜਾਵੇ ਧੰਨਵਾਦ ਕਿਤੇ ਨਹੀਂ ਲੱਗ ਰਿਹਾ ਵੀ ਪੰਜਾਬ ਦਾ ਮਾਹੌਲ ਬਰਾਬਰ ਕਰਨ ਲਈ ਜੀ ਬਿਲਕੁਲ ਸਰ ਮੈਂ ਬੋਲਿਆ ਤਾਂ ਕਿ ਪੰਜਾਬ ਸਰਕਾਰ ਦੇ ਜਿਹੜਾ ਸਰਕਾਰ ਦਾ ਜੋ ਹੈ ਜਲਾ ਕੋ ਪਟਿਆਲੇ ਚ ਕਰਕੇ ਜੋ ਸਾਡੀ ਹੋਦੀ ਆ ਜੇ ਉਸ ਬੰਦੇ ਨੂੰ ਜਾਣਦੀ ਤਾਂ ਜਲਦੀ ਅਲਾਕਾਂ ਪਿੱਛੇ ਕਰਿਆ ਜਾ ਕੀ ਨਾਮ ਹੈ ਜਿਹੜਾ ਧਰਨਾ ਜਿਹੜਾ ਲਗਾਇਆ ਹੈ ਮੇਰਾ ਨਾਮ ਸੁਨੀਲ ਕੁਮਾਰ ਪ੍ਰਧਾਨ ਸੰਸ ਸਿੰਘ ਜਮੇਦੀ ਨਗਰ ਪਟਿਆਲਾ ਔਰ ਸਿਪਾਹੀ ਸੇਵ ਨਗਰ ਪਟਿਆਲਾ ਜੀ ਜਿਹੜਾ ਅੱਜ ਅਸੀਂ ਧਰਨਾ ਲਗਾਇਆ ਜਿਹੜਾ 26 26 ਜਨਵਰੀ ਨੂੰ ਜੋ ਡਾਕਟਰ ਭੀਮਰਾ ਅੰਮ੍ਰਿਤ ਸਿੰਘ ਸਾਹਿਬ ਜੀ ਜੀ ਅੰਮ੍ਰਿਤਸਰ ਦੇ ਵਿੱਚ ਪ੍ਰਤੀਮਾ ਨਾਲ ਛੇੜਛਾੜ ਕੀਤੀ ਹੈ ਉਸ ਸੰਬੰਧ ਦੇ ਵਿੱਚ ਅਸੀਂ ਧਰਨਾ ਲਗਾਇਆ ਗਿਆ ਔਰ ਅਸੀਂ ਅੱਜ ਸਮੂਹ ਸਾਡੇ ਨਗਰਿਆਂ ਦੀ ਜਿਹੜੀ ਜਥੇਬੰਦੀਆਂ ਵੱਲੋਂ ਸਾਂਝੀ ਸੰਸ కమిਟੀ ਬਣਾ ਕੇ ਇਹ ਪੂਰੇ ਪੁਜਾਰਾ ਦੇ ਵਿੱਚ ਹੁੰਦਾ ਹੈ ਅੱਜ ਅਸੀਂ ਫਵਾ ਚੌਕ ਦੇ ਵਿੱਚ ਜਾਮ ਲਗਾ ਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕੀਤੀ ਹੈ ਵੀ ਜਲਦੀ ਤੋਂ ਜਲਦੀ ਇਹਦੇ ਖਿਲਾਫ ਜਿਹੜਾ ਜੋ ਧਾਰਾਵਾਂ ਲੱਗਦੀਆਂ ਨੇ ਜਿਸ ਤਰ੍ਹਾਂ ਦਾ ਪਰਚਾ ਐਨਐਸਐਲ ਜੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਨੂੰ ਜੇਲ੍ਹ ਚ ਭੇਜਿਆ ਜਾਵੇ ਐਨਐਸਐਲ ਦੀ ਮੰਗ ਕਰ ਰਿਹਾ ਲੱਗਦਾ ਕਿ ਇਸ ਨੂੰ ਸਾਜੀ ਜ਼ਰੂਰ ਦੇਖਣੀ ਚਾਹੀਦੀ ਕਿ ਪਿੱਛੇ ਕਿਹੜੀ ਵੱਡੀ ਤਾਕਤ ਹੈ ਜੋ ਇਸ ਨੂੰ ਅੰਜਾਮ ਦੇ ਰਹੀ ਹੈ ਵੀਰ ਜੀ ਦੇਖੋ ਸਾਡੇ ਨਾਲ ਜਾਣੇ ਜਾਂ ਤੁਸੀਂ ਹੋ ਤੁਹਾਡੇ ਕੋਲ ਹਰ ਪਲ ਪਲ ਦੀ ਖਬਰ ਹੈ ਪਰ ਇਹਦੀ ਜੀ ਦੀ ਜਾਂਚ ਕਿਨੇ ਕਰਨੀ ਹੈ ਮੈਂ ਕਰਨੀ ਆ ਜਾਂ ਕਿਸੇ ਹੋਰ ਨੇ ਕਰਨੀ ਹੈ ਜਾਂ ਕਿਸੇ ਉਸ ਨੇ ਕਰਨੀ ਜਿਹੜੀ ਹੈਗੀ ਜਾਂਚ ਉਹ ਸਰਕਾਰ ਨੇ ਕਰਨੀ ਹੈ ਡੀਸੀ ਉੱਥੇ ਤਾਂ ਬੈਠਾ ਉਹਨੇ ਕਰਨੀ ਆ ਐਸਐਸਪੀ ਨੇ ਕਰਨੀ ਆ ਪਰ ਅੱਜ 4 ਦਿਨ ਬੀਤਣ ਤੋਂ ਬਾਅਦ ਕਿਉਂ ਨਹੀਂ ਜਾਂਚ ਹੋਈ ਇਦੋਂ ਵਿੱਚ ਕੋਣ ਇਹ ਕਿਦਾ ਹੱਤਾ ਇਸ ਦਾ ਅਸੀਂ ਮੈਂ ਦੋ ਆਰੋਪ ਲਗਾਉਂਗਾ ਸਭ ਤੋਂ ਵੱਡਾ ਸਰਕਾਰ ਦਾ ਹੀ ਜਾਂਤ ਹੋ ਕਿ ਕੀ ਦੇਖੋ ਜਿਹੜੀ ਅੱਜ ਸੁਪਰੀਮ ਪਾਵਰ ਮੁੱਖ ਮੰਤਰੀ ਪੰਜਾਬ ਦੇ ਬੈਠਾ ਹੈ ਕਿ ਜਾਂਤ ਉਹਨੇ ਕਰਨੀ ਆ ਯਾਦ ਕਰਕੇ ਸਾਡੇ ਸਾਹਮਣੇ ਰੱਖੋ ਵੀ ਕਿ ਇਹਦਾ ਹੱਤਾ ਹੀ ਨਹੀਂ ਜਿਹੜਾ ਮੰਗ ਪੱਤਰ ਦਿੱਤਾ ਉਹਦੇ ਵਿੱਚ ਤੁਸੀਂ ਕੀ ਪਤਾ ਕੀਤਾ ਗਿਆ ਉਹਦੇ ਵਿੱਚ ਮੰਗ ਪੱਤਰ ਅਸੀਂ ਜਿਹੜੇ ਉਹਦੇ ਵਿੱਚ ਅਸੀਂ ਮੰਗ ਸਮੂਹ ਜਥੇਬੰਦੀ ਵਾਲੇ ਮੰਗ ਕੀਤੀ ਆ ਵੀ ਉਹਦੇ ਖਿਲਾਫ ਐਨਐਸਏ ਦਾ ਪੱਤਾ ਦਾਜ ਕਰਕੇ ਦੇਸ਼ ਨੂੰ ਇਹ ਪੱਤਾ ਦਾਜ ਕਰਕੇ ਉਹਨੂੰ ਡਿਪਰੀ ਜੇਲ੍ਹ 'ਚ ਭੇਜਿਆ ਜਾਵੇ ਧੰਨਵਾਦ ਜੀ ਕੀ ਕਰਨਾ ਸੀ ਇਹਨਾਂ ਨੇ ਮੰਗ ਪੱਤਰ ਦਿੱਤਾ ਇਹਨਾਂ ਦੀ ਮੰਗਾਂ ਕੀ ਨੇ ਕਿੰਨੀਆਂ ਦੀਆਂ ਮੰਗਾਂ ਨੇ ਜਿਹੜਾ ਬਾਬਾ ਭੀਮ ਬਾਬਾ ਸਾਹਿਬ ਭੀਮਰਾਓ ਵੇਦ ਕਰਦੀ ਅੰਮ੍ਰਿਤਸਰ ਮੂਰਤੀ ਦੀ ਵੇਦ ਵੀ ਹੋਈ ਹੈ ਉਸ ਸੰਬੰਧ 'ਚ ਦੋਸ਼ੀ ਤੇ ਐਨਐਸਏ ਲਗਾਉਣ ਦੀ ਇਹਨਾਂ ਦੀ ਮੰਗ ਹੈ ਜਿਸ ਸਬੰਧ ਚ ਤਹਿਸੀਲਦਾਰ ਸਾਹਿਬ ਤੇ ਮੈਂ ਅੱਜ ਇੱਥੇ ਪਟਿਆਲਾ ਫਹਾਰਾ ਚੌਂਕ ਤੇ ਮੰਗ ਪੱਤਰ ਲਿਆ ਜਿਹਨੂੰ ਅੱਗੇ ਡੀਸੀ ਅੰਮ੍ਰਿਤਸਰ ਨੂੰ ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ ਰਾਈ ਭੇਜਿਆ ਜਾਵੇ ਸਰ ਇਹ ਪਹਿਲਾਂ ਤੋਂ ਹੀ ਇੱਕ ਮਾਮਲਾ ਦਰਜ ਹੋ ਚੁੱਕਿਆ ਸੀ ਕਿਉਂਕਿ ਅੰਮ੍ਰਿਤਸਰ ਦਾ ਮਾਮਲਾ ਉੱਥੇ ਹੀ ਮਾਮਲਾ ਨਰ ਦੇਖਿਆ ਸੀ ਕਿ ਇੱਥੇ ਵੀ ਮਤਲਬ ਹੋ ਸਕਦਾ ਨਹੀਂ ਇਹ ਇਸ ਸਬੰਧੀ ਜਿਹੜਾ ਮੰਗ ਪੱਤਰ ਅੰਮ੍ਰਿਤਸਰ ਵੀ ਖੇ ਹੀ ਭੇਜਿਆ ਜਾਵੇਗਾ ਜੋ ਕਿਉਂਕਿ ਐਫਆਈਆਰ ਉੱਥੇ ਦਰਜ ਹੈ ਉਸ ਚੀਜ਼ ਉਰੰ ਦਾ ਪਤਾ ਹੋ ਠੀਕ ਹੈ ਥੈਂਕ ਯੂ ਸਰ ਖਬਰ ਲੈਣੇ ਆ ਪਟਿਆਲਾ ਤੋਂ ਪੀਤੇ ਦੀ ਨੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮrao ਅੰbedkar ਦੀ ਮੂਰਤੀ ਦੇ ਨਾਲ ਛੇੜਛਾੜ ਦੇ ਵਿਰੋਧ ਦੇ ਵਿੱਚ ਅੱਜ ਪਟਿਆਲਾ ਦੇ ਫੁਹਾਰਾ ਤੋਂ ਵਿਖੇ ਐਸਸੀ ਭਾਈਚਾਰੇ ਦੇ ਵਿਰੋਧ ਵਿਰੋਧ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਦੋਸ਼ੀ ਦੇ ਖਿਲਾਫ ਐਨਐਸਏ ਐਕਟ ਲਗਾਇਆ ਜਾਵੇ ਬਾਬਾ ਸਾਹਿਬ ਦੀ ਸੇਵਾ ਵਿੱਚ ਜੀ ਸਵੀਜੀ ਦੇਤੀ ਗਏ ਨੇ ਫੋਰਾ ਚੋਗਾ ਜੀ ਆਪਣਾ ਅੱਤਰ ਮੋੜ ਦੀ ਅੱਤਰ ਪਿੱਛੇ ਆ ਜਾ ਸਮੂਚ ਸਾਜ ਸਰਸਤ ਮੀਟਿੰਗ ਵੱਲੋਂ ਡਿਪਟੀ ਸਾਹਿਬ ਇੱਕ ਮਿੰਟ ਦੇ ਲਈ ਇੱਕ ਮਿੰਟ ਦਾ ਛੋੜੇਗੇ ਸਟੇਟੇ ਯਾਨੀ ਕੱਲ ਹੀ ਸਾਡੀ ਗੱਲ ਹੋਈ ਹੈ ਉਹ ਅਸੀਂ ਕੱਲ ਮੀਟਿੰਗ ਕਰਕੇ ਸੰਸਸ ਕਮੇਟੀ ਲਈ ਬਣਾਈ ਹੈ ਸਤਿ ਪਵਣ ਸਮੂਚੀ ਸਾਡੀ ਜਿਹੜੀ ਜਿਲ੍ਹਾ ਨੇ ਉਹਦਾ ਦਾਇਰ ਪਾਮ ਜਿਲ੍ਹਾ ਸਾਹਿਬਾ ਦੇ ਮਨਜ਼ੂਰੀ ਕੀ ਹੈ ਧੰਨਵਾਦ ਕਰਦਾ ਜਿਹੜਾ ਕੇਰਨਾ ਬੜਾ ਸਹਿਯੋਗ ਗਿਆ ਉਹ ਖਾਸ ਕਰਕੇ ਸਾਡੇ ਸਪਾਈ ਕਰਮਚਾਰੀ ਜਿਹੜੇ ਨੇ ਇਹ ਕੀ ਕਾਰਨ ਹੈ ਸਰ ਮੇਰਾ ਨਾਮ ਹੈ ਜੀ ਵੀਰ ਜਤਿੰਦਰ ਕੁਮਾਰ ਪ੍ਰਿੰਸ ਜੀ ਚੇਅਰਮੈਨ ਕਮ ਕਰਮਚਾਰੀ ਦਲ ਔਰ ਚੇਅਰਮੈਨ ਵਾਲਮੀਕੀ ਧਰਮ ਸਭਾ ਲੋਰੀਗੇਟ ਪਟਿਆਲਾ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 26 ਜਨਵਰੀ ਵਾਲੇ ਦਿਨ ਕਿਸੇ ਸ਼ਰਾਰਤੀ ਵਿਅਕਤੀ ਵੱਲੋਂ ਔਰ ਇਹ ਨਹੀਂ ਪਤਾ ਕਿ ਉਹਦੇ ਪਿੱਛੇ ਕਿਹੜੀ ਪੋਲੀਟੀਕਲ ਸਾਜ਼ਿਸ਼ ਹੈ ਔਰ ਮੈਂ ਤੁਹਾਡੇ ਮੀਡੀਆ ਦੇ ਅਧਾਰ ਤੇ ਖੁੱਲਕੇ ਗੱਲ ਕਰੂੰਗਾ ਜੀ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਆਪਾਂ ਨੂੰ ਸਾਰਾ ਪਤਾ ਕਿ ਚੌਥੀ ਵਾਰੀ ਉੱਥੇ ਆਮ ਪਾਰਟੀ ਦੀ ਸਰਕਾਰ ਰਿਪੀਟ ਹੋ ਰਹੀ ਹੈ ਜੀ ਤਾਂ ਕਲੀਅਰ ਹੈ ਉਹ ਇਸ ਕਰਕੇ ਪੰਜਾਬ ਸਰਕਾਰ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਇਹ ਉਹਨਾਂ ਨੂੰ ਬਦਨਾਮ ਕਰਨ ਲਈ ਜਿਹੜੀ ਪੋਲੀਟੀਕਲ ਪਾਰਟੀਆਂ ਇਹ ਉਹਦੀ ਚਾਲ ਹੈ ਔਰ ਉਸ ਬੰਦੇ ਤੋਂ ਜਿਹੜੀ ਸ਼ਰਾਰਤ ਕਰੀ ਹੈ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਤੇ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਕਮਿਸ਼ਨਰ ਨੂੰ ਉਹਦੇ ਉੱਪਰ ਐਨਐਸਏ ਐਕਟ ਲਾਗੂ ਕਰਨਾ ਚਾਹੀਦਾ ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਔਰ ਸਹੀ ਤਰੀਕੇ ਨਾਲ ਚੱਲ ਸਕੇ ਜਾਂਚ ਪਤਾ ਲੱਗੇ ਕਿ ਮੈਂਟਲੀ ਫਿਟ ਨਹੀਂ ਹੈ ਲੇਕਿਨ ਪਤਾ ਲੱਗੇ ਬਾਹਰ ਜਾ ਕੇ ਆਇਆ ਤੇ ਹੁਣ ਇਹ ਸਾਜ਼ਿਸ਼ ਦਾ ਲੱਗਦਾ ਕਿਥੇ ਕਿਥੇ ਵੱਡੀ ਸਾਜ਼ਿਸ਼ ਲੱਗਦੀ ਹੈ ਪਿੱਛੇ ਪੋਲਿਟੀਕਲ ਬੰਦਿਆਂ ਦੀ ਸਾਜ਼ਿਸ਼ ਹੈ ਜੀ ਔਰ ਜੋ ਕੀਤਾ ਉਸਨੇ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਕਿਉਂ ਛੇੜਖਾਨੀ ਕੀਤੀ ਕਿਉਂ ਨਹੀਂ ਉਹਨੇ ਆਪਣੇ ਪਰਿਵਾਰ ਦੇ ਵਿੱਚ ਜੇ ਪਾਗਲ ਸੀ اپنی માતા ਨਾਲ ਆਪਣੇ ਕਿਸੇ ਭੈਣ ਭਾਈ ਨਾਲ ਕਿਉਂ ਨਹੀਂ ਉਹਨੇ హత్య કરી ਜੀ ਜਿਸ ਬੰਦੇ ਨੇ ਬਾਵਾ ਸਾਹਿਬ ਦੀ ਪ੍ਰਤਿਮਾ ਨੂੰ ਉਂਗਲ ਵੀ ਲਾਈ ਤਾਂ ਸਾਡੇ ਲਈ ਤਾਂ ਹੱਤਿਆ ਵਾਲਾ ਕੰਮ ਕੀਤਾ ਜੀ ਅਸੀਂ ਤਾਂ ਤੁਹਾਡੇ ਚੈਨਲ ਤੋਂ ਹੀ ਬੇਨਤੀ ਕਰਾਂਗੇ ਕਿ ਐਨਐਸਏ ਐਕਟ ਲਾਗੂ ਹੋਵੇ ਔਰ ਉਹਨੂੰ ਜਲਦੀ ਤੋਂ ਜਲਦੀ ਡੁੱਬਰੀ ਜੇਲ੍ਹ ਭੇਜਿਆ ਜਾਵੇ ਧੰਨਵਾਦ ਕਿਤੇ ਕਿਤੇ ਨਹੀਂ ਲੱਗ ਰਿਹਾ ਵੀ ਪੰਜਾਬ ਦਾ ਮਾਹੌਲ ਸਾਬਤ ਕਰਨ ਲਈ ਹੈ ਜੀ ਬਿਲਕੁਲ ਸਰ ਮੈਂ ਬੋਲਿਆ ਤਾਂ ਹੈ ਕਿ ਪੰਜਾਬ ਸਰਕਾਰ ਦੇ ਜਿਹੜਾ ਉਹ ਸਰਕਾਰ ਦਾ ਜੋ ਹੈ ਗੱਲਾ ਕੋਈ ਪਟਿਆਲਾ ਚ ਕਰਕੇ ਤੁਹਾਡੀ ਹੋਣੀ ਹੁੰਦੀ ਹੈ ਜੇ ਉਸ ਬੰਦੇ ਨੂੰ ਜਾਂਦੀ ਤੋਂ ਜਲਦੀ ਅਲਾਕਾਂ ਪਿੱਛੇ ਕਰਿਆ ਜਾ ਕਿ ਕੀ ਨਾਮ ਹੈ ਜਿਹਦੇ ਧਰਨਾ ਜਿਹੜਾ ਲਗਾਇਆ ਗਿਆ ਹੈ ਮੇਰਾ ਨਾਮ ਸੁਨੀਲ ਕੁਮਾਰ ਪ੍ਰਧਾਨ ਸੰਜੇ ਸਿੰਘ ਜਮੇਦੀ ਨਗਰ ਪਟਿਆਲਾ ਔਰ ਸਿਪਾਰੀ ਸੇਗਰ ਨਗਰ ਪਟਿਆਲਾ ਜੀ ਜਿਹੜਾ ਅੱਜ ਅਸੀਂ ਧਰਨਾ ਲਗਾਇਆ ਜਿਹੜਾ 26 26 ਜਨਵਰੀ ਨੂੰ ਜੋ ਡਾਕਟਰ ਭੀਮਰਾ ਅੰਮ੍ਰਿਤ ਸਿੰਘ ਸਾਹਿਬ ਜੀ ਜੀ ਅੰਮ੍ਰਿਤਸਰ ਦੇ ਵਿੱਚ ਪ੍ਰਤੀਮਾ ਨਾਲ ਛੇੜਛਾੜ ਕੀਤੀ ਹੈ ਉਸ ਸੰਬੰਧ ਦੇ ਵਿੱਚ ਅਸੀਂ ਕਾਰਨਾ ਲਗਾਇਆ ਔਰ ਅਸੀਂ ਅੱਜ ਸਮੁੱਚੀ ਸਾਡੇ ਨਗਰਿਕਾਂ ਦੀ ਜਿਹੜੀ ਜਥੇਬੰਦੀਆਂ ਵੱਲੋਂ ਸੰਜੀ ਸਮਸਟ ਕਮੇਟੀ ਬਣਾ ਕੇ ਇਹ ਪੂਰੇ ਪੁਜਾਰਾ ਦੇ ਵਿੱਚ ਹੁੰਦਾ ਹੈ ਅੱਜ ਅਸੀਂ ਫੌੜਾ ਚੌਕ ਦੇ ਵਿੱਚ ਜਾਮ ਲਗਾ ਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕੀਤੀ ਹੈ ਵੀ ਜਲਦੀ ਤੋਂ ਜਲਦੀ ਇਹਦੇ ਖਿਲਾਫ ਜਿਹੜਾ ਜੋ ਦਾਰਾਵਾਂ ਲੱਗਦੀਆਂ ਨੇ ਜਿਸ ਤਰ੍ਹਾਂ ਦਾ ਪਰਚਾ ਐਨਐਸਐਲ ਜੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਨੂੰ ਜੇਲ੍ਹ ਚ ਭੇਜਿਆ ਜਾਵੇ ਐਨਐਸਐਲ ਦੀ ਮੰਗ ਕਰ ਰਿਹਾ ਲੱਗਦਾ ਕਿ ਇਸ ਵੇਲੇ ਸਾਝੀ ਜ਼ਰੂਰ ਦੇਖਣੀ ਚਾਹੀਦੀ ਕਿ ਪਿੱਛੇ ਕਿਹੜੀ ਵੱਡੀ ਤਾਕਤ ਹੈ ਜੋ ਇਸ ਚੀਜ਼ ਨੂੰ ਅੰਜਾਮ ਦੇ ਰਹੀ ਹੈ ਜੀ ਦੇਖੋ ਸਾਡੇ ਨਾਲ ਜਾਣੇ-ਜਾਨਤ ਸੀ ਉਹ ਜੀ ਤੁਹਾਡੇ ਕੋਲ ਹਰ ਪਲ-ਪਲ ਦੀ ਖਬਰ ਹੈ ਪਰ ਇਹਦੀ ਜੀ ਦੀ ਜਾਂਚ ਕਿਨੇ ਕਰਨੀ ਹੈ ਮੈਂ ਕਰਨਿਆ ਜਾਂ ਕਿਸੇ ਹੋਰ ਨੇ ਕਰਨੀ ਹੈ ਜਾਂ ਕਿਸੇ ਉਸ ਨੇ ਕਰਨੀ ਜਿਹੜੀ ਹੈਗੀ ਜਾਂਚ ਉਹ ਸਰਕਾਰ ਨੇ ਕਰਨੀ ਹੈ ਡੀਸੀ ਉੱਥੇ ਤਾਂ ਬੈਠਾ ਉਹਨੇ ਕਰਨਿਆ ਐ ਐਸਐਸਪੀ ਨੇ ਕਰਨਿਆ ਪਰ ਅੱਜ 4 ਦਿਨ ਬੀਤਣ ਤੋਂ ਬਾਅਦ ਕਿਉਂ ਨਹੀਂ ਜਾਂਚ ਹੋਈ ਇਹਦੇ ਵਿੱਚ ਕੋਣ ਇਹ ਕਿਦਾ ਹੱਤਾ ਇਸ ਦਾ ਅਸੀਂ ਮਤ ਆरोप ਲਗਾਉਂਗਾ ਸਭ ਤੋਂ ਵੱਡਾ ਸਰਕਾਰ ਦਾ ਹੀ ਆ ਤੋ ਕਿਉਂਕਿ ਦੇਖੋ ਜੇ ਅੱਜ ਸੁਪਰੀਮ ਪਾਵਰ ਮੁੱਖ ਮੰਤਰੀ ਪੰਜਾਬ ਦੇ ਬੈਠਾ ਐ ਇਹ ਜਾਤੋਂ ਨਹੀਂ ਕਰਨੀ ਹੈ ਜਾਰ ਕਰਕੇ ਸਾਡੇ ਸਾਹਮਣੇ ਰੱਖੋ ਕਿ ਇਹਦਾ ਹੱਥ ਇਹਦੇ ਵਿੱਚ ਜਿਹੜਾ ਮੰਗ ਪੱਤਰ ਦਿੱਤਾ ਉਹਦੇ ਵਿੱਚ ਤੁਸੀਂ ਕੀ ਵਾਦਾ ਕੀਤਾ ਗਿਆ ਉਹਦੇ ਵਿੱਚ ਮੰਗ ਪੱਤਰ ਅਸੀਂ ਜਿਹੜੇ ਉਹਦੇ ਵਿੱਚ ਅਸੀਂ ਸਮੂਹ ਜਥੇਬੰਦੀ ਵਾਲੇ ਮੰਗੀਤੀ ਆ ਵੀ ਉਹਦੇ ਖਿਲਾਫ ਐਨਐਸਏ ਦਾ ਪੱਤਾ ਦਾਜ ਕਰਕੇ ਦੇਸ਼ ਨੂੰ ਜਾਂ ਪੱਤਾ ਦਾਜ ਕਰਕੇ ਉਹਨੂੰ ਡਿਵਿਜੀਨਸੀ ਭੇਜਿਆ ਜਾਂਦਾ ਹੈ ਧੰਨਵਾਦ ਜੀ ਕੀ ਕਰਨਾ ਹੋਇਆ ਸੀ ਇਹਨਾਂ ਨੇ ਮੰਗ ਪੱਤਰ ਦਿੱਤਾ ਇਹਨਾਂ ਦੀ ਮੰਗਾ ਕੀ ਨੇ ਕਿੰਨਾ ਭੀਆਂ ਮੰਗਾ ਨੇ ਜਿਹੜਾ ਬਾਬਾ ਭੀਮ ਬਾਬਾ ਸਾਹਿਬ ਭੀਮਰਾਓ ਵੇਦਕਰ ਦੀ ਅੰਮ੍ਰਿਤਸਰ ਮੂਰਤੀ ਦੀ ਵੇਦਵੀ ਹੋਈ ਹੈ ਉਸ ਸੰਬੰਧ ਚ ਦੋਸ਼ੀ ਤੇ ਐਨਐਸਏ ਲਗਾਉਣ ਦੀ ਇਹਨਾਂ ਦੀ ਮੰਗ ਹੈ ਜਿਸ ਸਬੰਧ ਚ ਤਹਿਸੀਲਦਾਰ ਸਾਹਿਬ ਤੇ ਮੈਂ ਅੱਜ ਇੱਥੇ ਪਟਿਆਲਾ ਫਹਾਰਾ ਚੌਂਕ ਤੇ ਮੰਗ ਪੱਤਰ ਲਿਆ ਜਿਹਨੂੰ ਅੱਗੇ ਡੀਸੀ ਅੰਮ੍ਰਿਤਸਰ ਨੂੰ ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ ਰਾਈ ਭੇਜਿਆ ਜਾਵੇ ਸਰ ਇਹ ਪਹਿਲਾਂ ਤੋਂ ਹੀ ਇੱਕ ਮਾਮਲਾ ਦਰਜ ਹੋ ਚੁੱਕਿਆ ਸੀ ਕਿਉਂਕਿ ਅੰਮ੍ਰਿਤਸਰ ਦਾ ਮਾਮਲਾ ਉੱਥੇ ਦੁਬਾਰਾ ਕਰਦੇ ਗਿਆ ਸੀ ਕਿ ਇੱਥੇ ਵੀ ਮਤਦਾ ਹੋ ਸਕਦਾ ਨਹੀਂ ਇਹ ਇਸ ਸੰਬੰਧੀ ਜਿਹੜਾ ਮੰਗ ਪੱਤਰ ਹੈ ਅੰਮ੍ਰਿਤਸਰ ਵੀ ਖੇ ਹੀ ਭੇਜਿਆ ਜਾਵੇਗਾ ਜੋ ਕਿਉਂਕਿ ਐਫਆਈਆਰ ਉੱਥੇ ਦਰਜ ਹੈ ਉਸ ਚ ਹੀ ਜੁਰਮ ਦਾ ਵਾਤਾ ਹੋ ਠੀਕ ਹੈ ਥੈਂਕ ਯੂ ਖਬਰ ਲੈਣੇ ਆ ਪਟਿਆਲਾ ਤੋਂ ਪੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਮੇਦਕਰ ਦੀ ਮੂਰਤੀ ਦੇ ਨਾਲ ਖੇਡਚਾਰ ਦੇ ਵਿਰੋਧ ਦੇ ਵਿੱਚ ਅੱਜ ਪਟਿਆਲਾ ਦੇ ਫੁਹਾਰਾ ਚੋਂ ਵਿਖੇ ਐਸਸੀ ਭਾਈਚਾਰੇ ਦੇ ਵਿਰੋਧ ਵਿਰੋਧ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਦੋਸ਼ੀ ਦੇ ਖਿਲਾਫ ਐਨਐਸਏ ਐਕਟ ਲਗਾਇਆ ਜਾਵੇ ਸਮਝ ਜੀ ਸਭ ਜੀ ਦੇਤੀ ਗਏ ਨਾ 14 14 ਜੀ ਆਪਣਾ ਅੱਤਰ ਮੋੜ ਤੋਂ ਵੀ ਅੱਤਰ ਪਿੱਛੇ ਆ ਜਾ ਸਾਡੇ ਸਰਸਤ ਮੇਂਡੀ ਵੱਲੋਂ ਡਿਪਟੀ ਸਾਹਿਬ ਇੱਕ ਮਿੰਟ ਵਿੱਚ ਹੋ ਰਹੇ ਇੱਕ ਮਿੰਟ ਹੋਰ ਛੋੜੀਏ ਸੰਦੇਸ਼ ਯਾਨੀ ਕੱਲ ਹੀ ਸਾਡੀ ਗੱਲ ਹੋਈ ਹੈ ਉਹ ਅਸੀਂ ਕੱਲ ਮੀਟਿੰਗ ਕਰਕੇ ਸੰਸਥਾ ਮੇਂਡੀ ਜਿਹੜੀ ਬਣਾਈ ਹੈ ਸੱਤ ਬਲੇ ਸਮੂਥੀ ਸਾਡੀ ਜਿਹੜੀ ਜਿਲ੍ਹਾ ਨੇ ਉਹਦਾ ਦਾਇਰਕ ਆਮ ਜਿਲ੍ਹਾ ਸਭਾ ਦੇ ਮੈਂਬਰ ਜੀ ਨੂੰ ਧੰਨਵਾਦ ਕਰਦਾ ਅਜਿਹਾ ਕਿੰਨਾ ਬੜਾ ਸਹਿਯੋਗ ਗਿਆ ਉਹ ਖਾਸ ਕਰਕੇ ਸਾਡੇ ਸਪਾਈ ਕਰਮਚਾਰੀ ਜਿਹੜੇ ਨੇ ਇਹਰਾ ਨਾਮ ਹੈ ਜੀ ਵੀਰ ਜਗਿੰਦਰ ਕੁਮਾਰ ਪ੍ਰਿੰਸ ਜੀ ਚੇਅਰਮੈਨ ਗਮ ਕਰਮਚਾਰੀ ਦਲ ਔਰ ਚੇਅਰਮੈਨ ਵਾਲਮੀਕੀ ਧਰਮ ਸਭਾ ਲੋਰੀਗੇਟ ਪਟਿਆਲਾ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 26 ਜਨਵਰੀ ਵਾਲੇ ਦਿਨ ਕਿਸੇ ਸਰਾਰਤੀ ਵਿਅਕਤੀ ਵੱਲੋਂ ਔਰ ਇਹ ਨਹੀਂ ਪਤਾ ਕਿ ਉਹਦੇ ਪਿੱਛੇ ਕਿਹੜੀ ਪੋਲੀਟੀਕਲ ਸਾਜ਼ਿਸ਼ ਹੈ ਔਰ ਮੈਂ ਤੁਹਾਡੇ ਮੀਡੀਆ ਦੇ ਅਧਾਰ ਤੇ ਖੁੱਲਕੇ ਗੱਲ ਕਰੂੰਗਾ ਜੀ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਆਪਾਂ ਨੂੰ ਸਾਰਾ ਪਤਾ ਕਿ ਚੌਥੀ ਵਾਰੀ ਉਥੇ ਆਮ ਪਾਰਟੀ ਦੀ ਸਰਕਾਰ ਰਿਪੀਟ ਹੋ ਰਹੀ ਹੈ ਜੋ ਕਲੀਅਰ ਹੈ ਉਹ ਇਸ ਕਰਕੇ ਪੰਜਾਬ ਸਰਕਾਰ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਨੂੰ ਰੰਗੜਾ ਪੰਜਾਬ ਬਣਾਉਣਾ ਚਾਹੁੰਦੇ ਆ ਇਹ ਉਹਨਾਂ ਨੂੰ ਬਦਨਾਮ ਕਰਨ ਲਈ ਜਿਹੜੀ ਪੋਲੀਟੀਕਲ ਪਾਰਟੀਆਂ ਇਹ ਉਹਨਾਂ ਦੀ ਚਾਲ ਹੈ ਔਰ ਉਸ ਬੰਦੇ ਤੋਂ ਜਿਹੜੀ ਸ਼ਰਾਰਤ ਕਰੀ ਹੈ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਤੇ ਕਿ ਅੰਬਰਸਰ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਕਮਿਸ਼ਨਰ ਨੂੰ ਉਹਦੇ ਉੱਪਰ ਐਨਐਸਏ ਐਕਟ ਲਾਗੂ ਕਰਨਾ ਚਾਹੀਦਾ ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਔਰ ਸਹੀ ਤਰੀਕੇ ਨਾਲ ਚੱਲ ਸਕੇ ਜਾਂਚ ਪਤਾ ਲੱਗੇ ਕਿ ਮੈਂਟਲੀ ਫਿਟ ਨਹੀਂ ਹੈ ਲੇਕਿਨ ਪਤਾ ਲੱਗੇ ਬਾਹਰ ਜਾ ਕੇ ਆਇਆ ਤੇ ਹੁਣ ਇਹ ਸਾਜ਼ਿਸ਼ ਦਾ ਲੱਗਦਾ ਕਿਥੇ ਕਿਥੇ ਵੱਡੀ ਸਾਰੀ ਸਰ ਇਹਦੇ ਪਿੱਛੇ ਪੋਲੀਟੀਕਲ ਬੰਦੇ ਆ ਦੀ ਸਾਜ਼ਿਸ਼ ਹੈ ਜੀ ਔਰ ਜੋ ਇਹ ਕੀਤਾ ਉਸਨੇ 바ਵਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਕਿਉਂ ਛੇੜਖਾਹੀ ਨਹੀਂ ਕੀਤੀ ਕਿਉਂ ਨਹੀਂ ਉਹਨੇ ਆਪਣੇ ਪਰਿਵਾਰ ਦੇ ਵਿੱਚ ਜੇ ਪਾਗਲ ਸੀ اپنی માતા ਨਾਲ ਆਪਣੇ ਕਿਸੇ ਭੈਣ ਭਾਈ ਨਾਲ کیوں ਨਹੀਂ ਉਹਨੇ హత్య કરી ਜਿਸ ਬੰਦੇ ਨੇ 바ਵਾ ਸਾਹਿਬ ਦੀ ਪ੍ਰਤਿਮਾ ਨੂੰ ਉਂਗਲ ਵੀ ਲਾਈ ਤਾਂ ਸਾਡੇ ਲਈ ਤਾਂ ਹੱਤਿਆ ਵਾਲਾ ਕੰਮ ਕੀਤਾ ਅਸੀਂ ਤਾਂ ਤੁਹਾਡੇ ਚੈਨਲ ਤੋਂ ਹੀ ਬੇਨਤੀ ਕਰਾਂਗੇ ਕਿ ਇਹ ਐਸਾ ਐਕਟ ਲੱਗੂ ਹੋਵੇ ਔਰ ਉਹਨੂੰ ਜਲਦੀ ਤੋਂ ਜਲਦੀ ਡੁੱਬਰੀ ਜੇਲ੍ਹ ਭੇਜਿਆ ਜਾਵੇ ਧੰਨਵਾਦ ਕਿਤੇ ਨਹੀਂ ਲੱਗ ਰਿਹਾ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਜੀ ਬਿਲਕੁਲ ਸਰ ਮੈਂ ਬੋਲਿਆ ਤਾਂ ਕਿ ਪੰਜਾਬ ਸਰਕਾਰ ਦੇ ਜਿਹੜਾ ਸਰਕਾਰ ਦਾ ਜੋ ਹੈ ਖਰਾਬ ਜਲਾ ਕੋਈ ਪਟਿਆਲ ਚ ਕਰਕੇ ਤੁਹਾਨੂੰ ਨਹੀਂ ਹੁੰਦੀ ਆ ਇਹ ਉਸ ਮੰਦਿਰ ਦੀ ਜਥੇ ਜੋ ਜਲਦੀ ਇਲਾਕਾ ਵਿੱਚ ਕਰਿਆ ਜਾ ਕਿ ਕੀ ਨਾਮ ਹੈ ਜਿਹਦੇ ਧਰਨਾ ਜਿਹੜਾ ਲਗਾਇਆ ਗਿਆ ਹੈ ਮੇਰਾ ਨਾਮ ਸੁਨੀਲ ਕੁਮਾਰ ਪ੍ਰਧਾਨ ਸੰਸਦ ਸੰਸਦ ਮੈਂ ਦੀ ਨਗਰ ਪਟਿਆਲਾ ਔਰ ਸਿਪਾਹੀ ਸੇਗਰ ਨਗਰ ਪਟਿਆਲਾ ਜੀ ਜਿਹੜਾ ਅੱਜ ਅਸੀਂ ਧਰਨਾ ਲਗਾਇਆ ਜਿਹੜਾ 26 26 ਜਨਵਰੀ ਨੂੰ ਜੋ ਡਾਕਟਰ ਭੀਮਰਾ ਅੰਮ੍ਰਿਤ ਸਿੰਘ ਸਾਹਿਬ ਜੀ ਦੀ ਅੰਮ੍ਰਿਤਸਰ ਦੇ ਵਿੱਚ ਪ੍ਰਤੀਮਾ ਨਾਲ ਛੇੜਛਾੜ ਕੀਤੀ ਹੈ ਉਸ ਸੰਬੰਧ ਵਿੱਚ ਅਸੀਂ ਧਰਨਾ ਲਗਾਇਆ ਗਿਆ ਔਰ ਅਸੀਂ ਅੱਜ ਸਮੂਤੀ ਸਾਡੇ ਨਗਰਿਕਾਂ ਦੀ ਜਿਹੜੀ ਜਥੇਬੰਦੀਆਂ ਵੱਲੋਂ ਸੰਜੀ ਸਮਸ ਕਮੇਟੀ ਬਣਾ ਕੇ ਇਹ ਪੂਰੇ ਪੁਜਾਰਾ ਦੇ ਵਿੱਚ ਹੁੰਦਾ ਆ ਅੱਜ ਅਸੀਂ ਫੌੜ ਚੌਕ ਦੇ ਵਿੱਚ ਜਾਮ ਲਗਾ ਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕੀਤੀ ਹੈ ਵੀ ਜਲਦੀ ਤੋਂ ਜਲਦੀ ਇਹਦੇ ਖਿਲਾਫ ਜਿਹੜਾ ਜੋ ਧਾਰਾਵਾਂ ਲੱਗਦੀਆਂ ਨੇ ਜਿਸ ਤਰ੍ਹਾਂ ਦਾ ਪਰਚਾ ਐਨਐਸਐਲ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਨੂੰ ਜੇਲ੍ਹ ਚ ਭੇਜਿਆ ਜਾਵੇ ਐਨਐਸਐਲ ਮੰਗ ਕਰ ਰਿਹਾ ਲੱਗਦਾ ਕਿ ਸਰ ਸਾਝੀ ਜ਼ਰੂਰ ਦੇਖਣੀ ਚਾਹੀਦੀ ਕਿ ਪਿੱਛੇ ਕਿਹੜੀ ਵੱਡੀ ਤਾਕਤ ਹੈ ਜੋ ਇਸ ਚ ਨੂੰ ਅੰਜਾਮ ਦੇ ਰਹੀ ਹੈ ਵੀਰ ਜੀ ਦੇਖੋ ਸਾਡੇ ਨਾਲ ਜਾਣੇ ਜਾਂ ਤੁਸੀਂ ਹੋ ਤੁਹਾਡੇ ਕੋਲ ਹਰ ਪਲ ਪਲ ਦੀ ਖਬਰ ਹੈ ਪਰ ਇਹਦੀ ਜੀ ਦੀ ਜਾਂਚ ਕਿਨੇ ਕਰਨੀ ਹੈ ਮੈਂ ਕਰਨੀ ਆ ਜਾਂ ਕਿਸੇ ਹੋਰ ਨੇ ਕਰਨੀ ਹੈ ਜਾਂ ਕਿਸੇ ਉਸ ਨੇ ਕਰਨੀ ਜਿਹੜੀ ਹੈਗੀ ਜਾਂਚ ਉਹ ਸਰਕਾਰ ਨੇ ਕਰਨੀ ਹੈ ਡੀਸੀ ਉੱਥੇ ਤਾਂ ਬੈਠਾ ਉਹਨੇ ਕਰਨੀ ਆ ਐਸਐਸਪੀ ਨੇ ਕਰਨੀ ਆ ਪਰ ਅੱਜ 4 ਦਿਨ ਬੀਤਣ ਤੋਂ ਬਾਅਦ ਕਿਉਂ ਨਹੀਂ ਜਾਂਚ ਹੋਈ ਇਹਦੇ ਵਿੱਚ ਕੋਣ ਇਹ ਕਿਦਾ ਹੱਤਾ ਇਸ ਦਾ ਅਸੀਂ ਮਾਦਾ આરોਪ ਲਗਾਉਂਗਾ ਸਭ ਤੋਂ ਵੱਡਾ ਸਰਕਾਰ ਦਾ ਹੀ ਜਾਂ ਤੋਂ ਕਿ ਕੀ ਦੇਖੋ ਜਿਹੜੀ ਅੱਜ ਸੁਪਰੀਮ ਪਾਵਰ ਮੁੱਖ ਮੰਤਰੀ ਪੰਜਾਬ ਦੇ ਬੈਠਾ ਇਹ ਜਾਤੋਂ ਨਹੀਂ ਕਰਨੀ ਹੈ ਯਾਦ ਕਰਕੇ ਸਾਡੇ ਸਾਹਮਣੇ ਰੱਖੋ ਕਿ ਜਿਹੜਾ ਹੱਤਈ ਦੇ ਨਹੀਂ ਜਿਹੜਾ ਮੰਗ ਪੱਤਰ ਦਿੱਤਾ ਉਹਦੇ ਵਿੱਚ ਤੁਸੀਂ ਕੀ ਬਵਾਤਾ ਕੀਤਾ ਗਿਆ ਉਹਦੇ ਵਿੱਚ ਮੰਗ ਪੱਤਰ ਅਸੀਂ ਜਿਹੜੇ ਉਹਦੇ ਵਿੱਚ ਅਸੀਂ ਮੰਗ ਸਮੂਹ ਜਥੇਬੰਦੀ ਵਾਲੇ ਮੰਗ ਕੀਤੀ ਹੈ ਵੀ ਉਹਦੇ ਖਿਲਾਫ ਐਨਐਸਏ ਦਾ ਪੱਤਾ ਦਾਜ ਕਰਕੇ ਦੇਸ਼ ਨੂੰ ਇਹ ਪੱਤਾ ਦਾਜ ਕਰਕੇ ਉਹਨੂੰ ਡਿਪਰੀ ਜੇਲ੍ਹ ਦੀ ਭੇਜਿਆ ਜਾਵੇ ਧੰਨਵਾਦ ਕੀ ਕਰਨਾ ਸੀ ਇਹਨਾਂ ਨੇ ਮੰਗ ਪੱਤਰ ਦਿੱਤਾ ਇਹਨਾਂ ਦੀ ਮੰਗਾਂ ਕੀ ਨੇ ਕਿੰਨਾ ਬਈਆਂ ਮੰਗਾਂ ਨੇ ਜਿਹੜਾ ਬਾਬਾ ਵੀ ਬਾਬਾ ਸਾਹਿਬ ਵੀ ਮਰਾਉ ਬੇਦਖਰ ਦੀ ਅੰਮ੍ਰਿਤਸਰ ਮੂਰਤੀ ਦੀ ਬੇਦਵੀ ਹੋਈ ਹੈ ਉਸ ਸੰਬੰਧ ਚ ਦੋਸ਼ੀ ਤੇ ਐਨਐਸਏ ਲਗਾਉਣ ਦੀ ਇਹਨਾਂ ਦੀ ਮੰਗ ਹੈ ਜਿਸ ਸਬੰਧ ਚ ਤਹਿਸੀਲਦਾਰ ਸਾਹਿਬ ਤੇ ਮੈਂ ਅੱਜ ਇੱਥੇ ਪਟਿਆਲਾ ਫਹਾਰਾ ਚੌਂਕ ਤੇ ਮੰਗ ਪੱਤਰ ਲਿਆ ਜਿਹਨੂੰ ਅੱਗੇ ਡੀਸੀ ਅੰਮ੍ਰਿਤਸਰ ਨੂੰ ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ ਰਾਈ ਭੇਜਿਆ ਜਾਵੇ ਸਰ ਇਹ ਪਹਿਲਾਂ ਤੋਂ ਹੀ ਇੱਕ ਮਾਮਲਾ ਦਰਜ ਹੋ ਚੁੱਕਿਆ ਸੀ ਕਿਉਂਕਿ ਅੰਮ੍ਰਿਤਸਰ ਦਾ ਮਾਮਲਾ ਤੁਸੀਂ ਪਹਿਲਾਂ ਕਰਦੇ ਗਿਆ ਸੀ ਕਿ ਇੱਥੇ ਵੀ ਮਾਮਲਾ ਹੋ ਸਕਦਾ ਨਹੀਂ ਇਹ ਇਸ ਸਬੰਧੀ ਜਿਹੜਾ ਮੰਗ ਪੱਤਰ ਹੈ ਅੰਮ੍ਰਿਤਸਰ ਵੀ ਖੇ ਹੀ ਭੇਜਿਆ ਜਾਵੇਗਾ ਜੋ ਕਿਉਂਕਿ ਐਫਆਈਆਰ ਉੱਥੇ ਦਰਜ ਹੈ ਉਸ ਚ ਹੀ ਜੁਰਮ ਦਾ ਵਾਤਾਵਰਨ ਠੀਕ ਹੈ ਥੈਂਕ ਯੂ ਖਬਰ ਲੈਣੇ ਆ ਪਟਿਆਲਾ ਤੋਂ ਪੀਤੇ ਦੀ ਨਹੀਂ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮrao ਅੰbedkar ਦੀ ਮੂਰਤੀ ਦੇ ਨਾਲ ਛੇੜਛਾੜ ਦੇ ਵਿਰੋਧ ਦੇ ਵਿੱਚ ਅੱਜ ਪਟਿਆਲਾ ਦੇ ਫੁਹਾਰਾ ਤੋਂ ਵਿਖੇ ਐਸਸੀ ਭਾਈਚਾਰੇ ਦੇ ਵਿਰੋਧ ਵਿਰੋਧ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਦੋਸ਼ੀ ਦੇ ਖਿਲਾਫ ਐਨਐਸਏ ਐਕਟ ਲਗਾਇਆ ਜਾਵੇ ਬਾਬਾ ਸਾਹਿਬ ਦੀ ਸੇਵਾ ਸੇਜੀ ਮੈਂ ਸੇਜੀ ਜੀ ਬੇਤੀ ਕਰ ਰਿਹਾ 14 ਚੋਗਾ ਜੀ ਆਪਣਾ ਅਦਰ ਮੋਰਡ ਕੀ ਅਦਰ ਪਿੱਛੇ ਆ ਜਾ ਜੇ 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 ਜ ਅਗੇ ਸਮੂਹ ਸਾਂਝ ਸਰਸਥ ਮੀਟਿੰਗ ਵੱਲੋਂ ਡਿਪਟੀ ਸਾਹਿਬ ਇੱਕ ਮਿੰਟ ਦੇ ਹੋਏ ਇੱਕ ਮਿੰਟ ਫੋੜਦੇ ਸਟੇਟਿੰਗ ਯਾਨੀ ਕੱਲੀ ਸਾਡੀ ਗੱਲ ਹੋਈ ਹੈ ਉਹ ਅਸੀਂ ਕਲਮਿਟੀ ਕਰਕੇ ਸੰਸਥਾ ਮੀਟਿੰਗ ਲਈ ਬਣਾਈ ਹੈ ਸਤਿਪੰਨੇ ਸਮੂਹ ਕੀ ਸਾਡੀ ਜੀਵਿਤ ਜੀਤ ਜਿਨ੍ਹਾਂ ਨੇ ਉਹਦਾ ਦਾਇਰੇ ਪੰਜਾਬ ਜੀ ਸਾਹਿਬ ਅਧਮਾ ਜੀ ਨੂੰ ਧੰਨਵਾਦ ਕਰਦਾ ਹੈ ਜਿਹੜਾ ਕੇ ਨਾ ਬੜਾ ਸਹਿਯੋਗ ਕੀਤਾ ਉਹ ਖਾਸ ਕਰਕੇ ਸਾਡੇ ਸਪਾਈ ਕਰਮਚਾਰੀ ਜਿਹੜੇ ਨੇ ਕਰਨਾ ਸਰ ਮੇਰਾ ਨਾਮ ਹੈ ਜੀ ਵੀਰ ਜਤਿੰਦਰ ਕੁਮਾਰ ਪ੍ਰਿੰਸ ਜੀ ਚੇਅਰਮੈਨ ਗਮ ਕਰਮਚਾਰੀ ਦਲ ਔਰ ਚੇਅਰਮੈਨ ਬਾਲਮੀਕੀ ਧਰਮ ਸਭਾ ਲੋਰੀਗੇਟ ਪਟਿਆਲਾ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 26 ਜਨਵਰੀ ਵਾਲੇ ਦਿਨ ਕਿਸੇ ਸਰਾਰਤੀ ਵਿਅਕਤੀ ਵੱਲੋਂ ਔਰ ਇਹ ਨਹੀਂ ਪਤਾ ਕਿ ਉਹਦੇ ਪਿੱਛੇ ਕਿਹੜੀ ਪੋਲੀਟੀਕਲ ਸਾਜ਼ਿਸ਼ ਹੈ ਔਰ ਮੈਂ ਤੁਹਾਡੇ ਮੀਡੀਆ ਦੇ ਆਧਾਰ ਤੇ ਖੁੱਲਕੇ ਗੱਲ ਕਰੂੰਗਾ ਜੀ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਆਪਾਂ ਨੂੰ ਸਾਰਾ ਪਤਾ ਕਿ ਚੌਥੀ ਵਾਰੀ ਉਥੇ ਆਮ ਪਾਰਟੀ ਦੀ